ਤਾਂ ਮੈਨੂੰ ਲੱਗਦਾ ਵੀ ਅੱਜ ਦੇ ਹਾਲਾਤ ਦੇ ਵਿੱਚ ਮਨੁੱਖ ਦੇ ਰਹਿਣ ਲਾਇਕ ਹੀ ਨਹੀਂ ਰਹਿ ਗਿਆ। ਮਨੁੱਖ ਸਿਰਫ ਕਮਾਈ ਦਾ, ਪੈਸੇ ਕਮਾਉਣ ਦਾ ਇੱਕ ਜ਼ਰੀਆ ਤੱਕ ਰਹਿ ਗਿਆ ਹੈ। ਨੂੰ ਸਿਰਫ ਉਹ ਮਸ਼ੀਨ ਦਾ ਪੁਰਜਾ ਬਣਾ ਦਿੱਤਾ ਜਿਹੜਾ ਕਮਾਏਗਾ ਵੀ ਉਹਨਾਂ ਦੇ ਲਈ ਤੇ ਖਰਚੇਗਾ ਵੀ ਉਹਨਾਂ ਦੇ ਲਈ। ਬੱਚਿਆਂ ਦੇ ਹੱਥਾਂ ਦੇ ਵਿੱਚ ਜੰਮਦਿਆਂ ਦੇ ਮੋਬਾਈਲ ਆ ਕੇ ਪੂੰਜੀਵਾਦ ਨੇ ਕਹਿ ਲਓ ਜਾਂ ਸਰਮਾਏਦਾਰੀ ਨੇ ਹਾਲਾਤ ਇਹ ਜਿਹੇ ਬਣਾਤੇ ਵੀ ਉਹਨਾਂ ਦੇ ਦਿਮਾਗ ਮੈਂ ਜਿਹੜੇ ਉੱਥੇ ਤੱਕ ਆਪ ਉਹਨਾਂ ਨੇ ਸੈੱਟ ਕਰ ਦਿੱਤੇ। ਫੌਜ ਜਦੋਂ ਮੋਦੀ ਸੱਤਾ ਦੇ ਵਿੱਚ ਆਇਆ, ਆਪਣੇ ਹਿਸਾਬ ਦੇ ਨਾਲ ਫੌਜ ਦੇ ਵਿੱਚੋਂ ਰਿਟਾਇਰ ਹੋਏ ਬੰਦੇ ਵੱਡੀ ਗਿਣਤੀ 'ਚ ਆਰਐਸਐਸ 'ਚ ਕੰਮ ਕਰਦੇ ਆ, ਤੇ ਜਿੱਦਾਂ ਦਾ ਮਾਹੌਲ ਬਣਾਉਣ ਦੇ ਵਿੱਚ ਉਹਨਾਂ ਦਾ ਰੋਲ ਹੁੰਦਾ, ਸਵੇਰੇ ਉੱਠਦੇ ਜਿੱਦਾਂ WhatsApp ਗਰੁੱਪਾਂ ਤੇ ਉਹ ਜਿਹੜਾ ਲਗਾਤਾਰ ਜਿਹੜਾ ਹੈ ਨਫ਼ਰਤੀ ਮੈਸੇਜ ਪਰੋਸਣ ਦਾ ਕੰਮ ਕਰਦੇ ਆ। ਬੱਚੇ ਦੇ ਉੱਪਰ ਵੀ ਉਹ ਕੰਮ ਕਰ ਰਹੇ ਆ ਵੀ ਕਿੱਥੇ ਇੱਕ ਬੱਚੇ ਦੇ ਮਾਈਂਡ ਦੇ ਵਿੱਚ ਕਿਹੜੀ ਗੱਲ ਪਰੋਸਣੀ ਹੈ। ਅਸੀਂ ਹਰ ਇੱਕ ਖਿੱਤੇ ਦੇ ਵਿੱਚ ਲੜਦੇ ਆ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ 'ਚ ਲੜਦੇ ਆ, ਪਰ ਲੜਾਈ ਦਾ ਕੋਈ ਜ਼ਿਆਦਾ ਸਿੱਟੇ ਨਹੀਂ ਨਜ਼ਰ ਆ ਰਹੇ, ਸਾਹਮਣੇ ਹੀ ਹੈ। ਕਿਸਾਨ ਆਪਣੀ ਮੰਗਾਂ ਤੱਕ ਸੀਮਤ ਰਹਿ ਗਿਆ। ਆਂਦਾ ਹੀ ਕਿਸਾਨ ਆਪਣਾ ਅਨਾਜ ਵੇਚਣ ਦੇ ਲਈ ਅਦਾਨੀ ਦੇ ਵੱਲ ਨੂੰ ਸਿੱਧਾ ਹੋ ਗਿਆ। ਆਂਦਾ ਹੀ ਕਿਸਾਨ ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਵਿਰੁੱਧ ਮਤੇ ਬਣਾਉਣ ਦੇ ਵੱਲ ਨੂੰ ਲੱਗ ਪਿਆ। mulajm ਲੜਦਾ ਪੰਜਾਬ ਦੇ ਵਿੱਚ ਬੜੀ ਵੱਡੀ ਗਿਣਤੀ 'ਚ ਲੜਦਾ, ਪਰ ਚੋਣਾਂ ਵੇਲੇ ਆ ਕੇ mulajm ਫਿਰ ਉਸੇ ਤਕੜੀ ਦੇ ਵਿੱਚ ਤੁਲਦਾ ਹੈ, ਉਸੇ ਸਿਆਸੀ ਧਿਰ ਦੇ ਹੱਕ ਦੇ ਵਿੱਚ ਜਾਂਦਾ ਜਿਹੜੀਆਂ ਪਹਿਲਕੀਆਂ ਉਹੀ ਕੈਪੀਟਲਿਸਟ, ਉਸੇ ਸਰਮਾਏਦਾਰ ਧਿਰਾਂ ਦੀਆਂ ਪਾਲਿਸੀਆਂ ਲਾਗੂ ਕਰਦੇ ਸੀ। ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਜਿਤਾ ਕੇ ਪੰਜਾਬ 'ਚ ਦੇਤੀਆਂ ਤੇ ਅੱਜ ਇੱਥੇ ਖੜੇ ਆ ਤਿੰਨ ਸਾਲਾਂ ਬਾਅਦ, ਜਿਹੜੀ ਪੁਰਾਣੀ ਪੈਨਸ਼ਨ ਦੀ ਗੱਲ ਕਰਦੇ ਸੀਗੇ, ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਕਰਦੇ ਸੀਗੇ, ਅੱਜ ਸਾਡੇ ਸਾਹਮਣੇ ਹੈ।
ਦੋਸਤਾਂ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ। ਆਪਣੀ ਸਰਕਾਰ ਨੂੰ ਸਮਝਾਓ, ਵੋਟਾਂ ਝਾੜੂ ਨੂੰ ਨਾ ਪਾਓ।
ਦੇ ਮਾਨ ਸਰਕਾਰ ਨੇ ਹੁਣ ਇੱਕ ਐਲਾਨ ਨਵਾਂ ਕੀਤਾ ਹੈ ਵੀ ਜ਼ਮੀਨ ਅਕਵਾਇਰ ਕਰਨੀ ਹੈ ਹੋਰ ਜ਼ਿਆਦਾ। ਇੱਥੇ ਮਜਬੂਰ ਹੋ ਗਈਆਂ ਵੀ ਸਾਡੇ ਬੱਚੇ ਵੀ ਹੁਣ ਨਸ਼ੇ ਦੇ ਵੱਲ ਨੂੰ ਤੁਰ ਪਏ ਹੈ। ਬੱਚੀਆਂ ਜਿਹੜੀਆਂ ਪੜ੍ਹ ਲਿਖ ਕੇ ਜਵਾਨ ਹੋ ਕੇ ਅੱਜ ਬਾਹਰ ਕੰਮ ਕਰ ਰਹੀਆਂ ਆ, ਉਹਨਾਂ ਦੇ ਉੱਪਰ ਲਗਾਤਾਰ ਹਮਲੇ ਹੋਰ ਤਿੱਖੇ ਹੋ ਰਹੇ ਆ। ਇੰਨਾ ਪ੍ਰਾਈਵੇਟ ਸਕੂਲ ਲਗਾਤਾਰ ਕਾਲਜ ਤਿਆਰ ਕੀਤੇ ਜਾ ਰਹੇ ਆ, ਉਹਨਾਂ ਦੇ ਵਿੱਚ ਲੜਕੀਆਂ ਕੰਮ ਦੇ ਉੱਪਰ ਹੈ। ਅਸੀਂ ਮਨਰੇਗਾ ਦੇ ਵਿੱਚ ਜਾਂਦੇ ਆ, ਵੱਡੀ ਗਿਣਤੀ 'ਚ ਲੋਕ ਨਿਕਲ ਕੇ ਔਰਤਾਂ ਆਉਂਦੀਆਂ ਮਨਰੇਗਾ 'ਚ, ਕਿਉਂਕਿ ਉਹਨਾਂ ਨੂੰ ਪਤਾ ਸਾਡੀ ਇੱਥੇ ਲੜਾਈ ਹੈ, ਸਾਡੀ ਆਪਣੀ ਦਿਹਾੜੀ ਬਚਾਉਣ ਦੇ ਲਈ ਲਗਾਤਾਰ ਕੰਮ ਲੈਣ ਦੇ ਲਈ ਉਹ ਲੜਦੇ ਹੈ।
ਅੱਜ ਵੀ ਸਾਡੀ ਪੌਣੇ ਤਿੰਨ ਕਰੋੜ ਆਬਾਦੀ ਪੰਜਾਬ ਦੀ ਹੋ ਗਈ ਹੈ, ਹਜੇ ਵੀ ਪੰਜਾਬ ਦੇ ਜ਼ਿਆਦਾਤਰ ਘਰਾਂ ਦੇ ਵਿੱਚ ਟੋਇਲਟ ਹੈ ਨਹੀਂ ਹੈ। ਪਰ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਬੜੀਆਂ ਸ਼ੇਅਰ ਕਰਦੇ ਹਾਂ, ਐਨ ਜੀ ਓ ਕੰਮ ਕਰ ਰਹੇ ਹਾਂ ਜੀ, ਅਸੀਂ ਘਰ ਪਵਾ ਕੇ ਦੇ ਰਹੇ ਹਾਂ, ਅਸੀਂ ਕਿਸੇ ਦੀ ਲੋੜ ਦੇ ਰਹੇ ਹਾਂ, ਕਰੋਨਾ ਦੇ ਵਿੱਚ ਅਨਾਜ ਦੇ ਰਹੇ ਹਾਂ। ਸੱਤਰ ਪਝੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਕੀ ਹਜੇ ਵੀ ਲੋੜ ਹੈ ਲੋਕਾਂ ਨੂੰ ਇਹ ਚੀਜ਼ਾਂ ਦੀ? ਸੋਚਦੇ ਹਾਂ ਵੀ ਦੋ ਚਾਰ ਦਿਨ ਹਫ਼ਤੇ ਦੇ ਵਿੱਚ ਨਿਕਲ ਲਿਆ ਬਾਹਰ ਤੇ ਕੰਮ ਕਰ ਲਿਆ, ਇਹਦੇ ਨਾਲ ਤਬਦੀਲੀ ਹੋ ਜਾਣੀ। ਇਹਦੇ ਨਾਲ ਨਹੀਂ ਤਬਦੀਲੀ ਹੋਣੀ। ਗਿਆਰਾਂ ਸਾਲਾਂ 'ਚ ਜਿੱਦਾਂ ਮੋਦੀ ਨੇ ਕੁੱਟ ਕਟਾਪਾ ਕੀਤਾ ਧਰਮ ਦੇ ਨਾਂ ਦੇ ਉੱਪਰ ਪੂਰੇ ਭਾਰਤ 'ਚ, ਜਿੱਦਾਂ ਤਿੰਨ ਸਾਲਾਂ ਦੇ ਵਿੱਚ bhagwant mann ਨੇ ਜਿੱਦਾਂ ਬਡਾਂਗਾ ਕੀਤਾ ਪੰਜਾਬ ਦੇ ਵਿੱਚ, ਪੰਜਾਬ ਦੇ ਨੌਜਵਾਨਾਂ ਦਾ, ਪੰਜਾਬ ਦੀ ਧੀਆਂ ਦਾ, ਪੰਜਾਬ ਦੇ ਹਰ ਵਰਗ ਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਵੀ ਅੱਜ ਹਾਲਤ ਜਿੰਨਾ ਵੀ ਅਸੀਂ ਕਿਰਤੀ ਵਰਗ ਹੈ, ਅਲੱਗ-ਅਲੱਗ ਖਿੱਤਿਆਂ 'ਚ ਅਸੀਂ ਕੰਮ ਕਰਦੇ ਆ, ਉਹਦੀ ਹਾਲਤ ਕੀ ਹੈ, ਉਹ ਸਾਰੀ ਨੂੰ ਬਿਆਨ ਕਰਦੀ ਤੇ ਸਰਕਾਰ ਦੇ ਵਿਰੁੱਧ ਇੱਕ ਚੋਟ ਕਰਦਾ ਇੱਕ ਦਿਨ ਰੱਖਿਆ ਹੈ। ਹੁਣ ਇਹ ਕਾਮਯਾਬ ਹੋਣਾ ਕਿੰਨਾ ਜ਼ਿਆਦਾ ਹੋਣਾ, ਇਹ ਸਾਡੇ ਉੱਪਰ ਨਿਰਭਰ ਕਰਦਾ ਹੈ, ਕਿਉਂਕਿ ਜਿਸ ਸਮੇਂ ਦੇ ਉੱਪਰ ਅਸੀਂ ਖੜੇ ਹਾਂ, ਇੱਕ ਘੋਲ ਕਿਸਾਨੀ ਦਾ ਲੜ ਕੇ, ਉਹਦੇ ਤੋਂ ਬਾਅਦ ਅਲੱਗ-ਅਲੱਗ ਛੋਟੀਆਂ-ਮੋਟੀਆਂ ਲੜਾਈਆਂ ਲੜ ਕੇ ਅੱਜ ਫਿਰ ਉਸੇ ਜਗ੍ਹਾ ਦੇ ਉੱਪਰ ਖੜਾ ਹੈ ਸਾਡਾ ਕਿਰਤੀ ਵਰਗ, ਜਿੱਥੇ ਅੱਜ ਵੀ ਉਹ ਚਿੰਤਾ ਹੁੰਦੀ ਹੈ ਵੀ ਬਣਨਾ ਕੀ ਹੈ, ਅਸੀਂ ਜਾਣਾ ਕਿੱਥੇ ਹੈ। ਕਿ ਇੱਥੇ ਭੈਣ ਜੀ ਉਹਨਾਂ ਨੇ ਕਿਹਾ ਨਾ ਵੀ ਇੱਥੇ ਔਰਤਾਂ ਦੇ ਲਈ ਸਾਡਾ ਭਾਰਤ ਮੁਲਕ ਸਭ ਤੋਂ ਜ਼ਿਆਦਾ ਰਹਿਣ ਲਾਇਕ ਹੀ ਨਹੀਂ ਹੈ। ਭਾਰਤ ਤਾਂ ਮੈਨੂੰ ਲੱਗਦਾ ਵੀ ਅੱਜ ਦੇ ਹਾਲਾਤ ਦੇ ਵਿੱਚ ਮਨੁੱਖ ਦੇ ਰਹਿਣ ਲਾਇਕ ਹੀ ਨਹੀਂ ਰਹਿ ਗਿਆ। ਜੇ ਇੱਥੇ ਸੇਫਟੀ ਗੱਲ ਕਰਨੀ ਹੋਵੇ, ਇਕੱਲੀ ਔਰਤਾਂ ਦੀ ਨਹੀਂ, ਹਰ ਇਸ ਵਰਗ, ਹਰ ਉਸ ਖਿੱਤੇ ਕੰਮ ਕਰਦੇ ਉਸ ਸ਼ਖਸ ਦੇ ਲਈ ਵੀ ਰਹਿਣ ਲਾਇਕ ਨਹੀਂ ਰਹਿ ਗਿਆ। ਇੱਥੇ ਸਿਰਫ ਤੇ ਸਿਰਫ ਉਹ ਦੌਰ ਅੱਗੇ ਅੱਗੇ ਲਗਾਤਾਰ ਹਾਵੀ ਹੋ ਰਿਹਾ, ਜਿਸ ਦੌਰ ਦੇ ਵਿੱਚ ਮਨੁੱਖ ਸਿਰਫ ਕਮਾਈ ਦਾ, ਪੈਸੇ ਕਮਾਉਣ ਦਾ ਇੱਕ ਜ਼ਰੀਆ ਤੱਕ ਰਹਿ ਗਿਆ ਹੈ। ਕਾਰੋਬਾਰੀਆਂ ਨੇ, ਇੱਥੋਂ ਦੇ ਸਾਰੇ ਸਿਸਟਮ ਨੇ ਸਾਨੂੰ ਸਿਰਫ ਉਹ ਮਸ਼ੀਨ ਦਾ ਪੁਰਜਾ ਬਣਾ ਦਿੱਤਾ ਜਿਹੜਾ ਕਮਾਏਗਾ ਵੀ ਉਹਨਾਂ ਦੇ ਲਈ ਤੇ ਖਰਚੇਗਾ ਵੀ ਉਹਨਾਂ ਦੇ ਲਈ। ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਸਾਡੇ ਬੱਚੇ, ਬੱਚਿਆਂ ਦੇ ਹੱਥਾਂ ਦੇ ਵਿੱਚ ਜੰਮਦਿਆਂ ਦੇ ਮੋਬਾਈਲ ਆ ਕੇ ਪੂੰਜੀਵਾਦ ਨੇ ਕਹਿ ਲਓ ਜਾਂ ਸਰਮਾਏਦਾਰੀ ਨੇ ਹਾਲਾਤ ਇਹ ਜਿਹੇ ਬਣਾਤੇ ਵੀ ਉਹਨਾਂ ਦੇ ਦਿਮਾਗ ਮੈਂ ਜਿਹੜੇ ਉੱਥੇ ਤੱਕ ਆਪ ਉਹਨਾਂ ਨੇ ਸੈੱਟ ਕਰ ਦਿੱਤੇ। ਮੈਂ ਇੱਕ ਗੱਲ ਆਪਣੇ ਬਚਪਨ 'ਚ ਇੱਕ ਗੱਲ ਕਹਿੰਦਾ ਹੁੰਦਾ ਸੀਗਾ, ਕਿਉਂਕਿ ਜਵਾਨੀ ਦੇ ਵਿੱਚ ਸਾਰਿਆਂ ਨੂੰ ਸ਼ੌਂਕ ਹੁੰਦਾ ਫੌਜ ਦੇ ਵਿੱਚ ਜਾਣ ਦਾ, ਤੇ ਫੌਜ ਜਦੋਂ ਮੋਦੀ ਸੱਤਾ ਦੇ ਵਿੱਚ ਆਇਆ, ਆਪਣੇ ਹਿਸਾਬ ਦੇ ਨਾਲ ਫੌਜ ਦੇ ਵਿੱਚੋਂ ਰਿਟਾਇਰ ਹੋਏ ਬੰਦੇ ਵੱਡੀ ਗਿਣਤੀ 'ਚ ਆਰਐਸਐਸ 'ਚ ਕੰਮ ਕਰਦੇ ਆ, ਤੇ ਜਿੱਦਾਂ ਦਾ ਮਾਹੌਲ ਬਣਾਉਣ ਦੇ ਵਿੱਚ ਉਹਨਾਂ ਦਾ ਰੋਲ ਹੁੰਦਾ, ਸਵੇਰੇ ਉੱਠਦੇ ਜਿੱਦਾਂ WhatsApp ਗਰੁੱਪਾਂ ਤੇ ਉਹ ਜਿਹੜਾ ਲਗਾਤਾਰ ਜਿਹੜਾ ਹੈ ਨਫ਼ਰਤੀ ਮੈਸੇਜ ਪਰੋਸਣ ਦਾ ਕੰਮ ਕਰਦੇ ਆ। ਤੇ ਮੈਂ ਸੋਚਦਾ ਰਿਹਾ ਵੀ ਇਹ ਗੱਲ ਕਿੱਥੋਂ ਹੈ, ਕਿਉਂਕਿ ਘਰੋਂ ਇਹ ਸਿੱਖੀ ਮੈਂ ਵੀ ਫੌਜ ਦੇ ਵਿੱਚ ਜਿਹੜੀ ਗੱਲ ਡਰਿਲ ਕੀਤੀ ਜਾਂਦੀ ਹੈ ਤੇ ਪਤਾ ਹੁੰਦਾ ਹੈ ਸਰਕਾਰ ਨੂੰ ਤਾਂ ਸਰਮਾਏਦਾਰੀ ਨੂੰ ਵੀ ਕਿੱਥੇ ਕਿਹੜਾ ਬਟਨ ਦੱਬਣਾ ਹੈ ਤੇ ਇਹਨਾਂ ਨੇ ਕਿਹੜਾ ਕੰਮ ਕਰਨਾ ਹੈ।
ਅੱਜ ਹਾਲਾਤ ਇੱਥੇ ਬਣਾ ਦਿੱਤੇ ਵੀ ਬੱਚੇ ਦੇ ਉੱਪਰ ਵੀ ਉਹ ਕੰਮ ਕਰ ਰਹੇ ਆ ਵੀ ਕਿੱਥੇ ਇੱਕ ਬੱਚੇ ਦੇ ਮਾਈਂਡ ਦੇ ਵਿੱਚ ਕਿਹੜੀ ਗੱਲ ਪਰੋਸਣੀ ਹੈ, ਕਿਹੜਾ ਉਹਨਾਂ ਦਾ ਬਟਨ ਦੱਬਣਾ ਤੇ ਬੱਚੇ ਨੇ ਕਿਹੜੇ ਪਾਸੇ ਚੱਲਣਾ ਹੈ। ਅੱਜ ਸਾਡੇ ਪੰਜਾਬ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਅਸੀਂ ਮੁਲਾਜ਼ਮਾਂ 'ਚ ਲੜਦੇ ਹਾਂ, ਅਸੀਂ ਹਰ ਇੱਕ ਖਿੱਤੇ ਦੇ ਵਿੱਚ ਲੜਦੇ ਹਾਂ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ 'ਚ ਲੜਦੇ ਹਾਂ, ਪਰ ਲੜਾਈ ਦਾ ਕੋਈ ਜ਼ਿਆਦਾ ਸਿੱਟੇ ਨਹੀਂ ਨਜ਼ਰ ਆ ਰਹੇ, ਇਹ ਸਾਹਮਣੇ ਹੀ ਹੈ। ਜੇ ਕਹਿਣਾ ਹੋਵੇ ਕਿਸਾਨਾਂ ਨੇ ਅੰਦੋਲਨ ਲੜਿਆ, ਹਰ ਵਰਗ ਨੇ ਉਹਦੇ ਵਿੱਚ ਯੋਗਦਾਨ ਦਿੱਤਾ। ਦਿੱਲੀ ਅੰਦੋਲਨ ਅਸੀਂ ਬੈਠੇ ਰਹੇ ਤਾਂ ਮੈਂ ਕਹਿੰਦਾ ਰਿਹਾ ਵੀ ਪਹਿਲੇ ਵਰਗ ਪਹਿਲੀ ਲਾਈਨ 'ਚ ਜੇ ਕਿਸਾਨ ਖੜੇ ਆ ਤੇ ਕਿਸਾਨਾਂ ਦੇ ਮਗਰ ਵੱਡੀ ਗਿਣਤੀ 'ਚ ਮਜ਼ਦੂਰ ਖੜੇ ਆ, ਉਹਦੇ ਮਗਰ mulajm, ਨੌਜਵਾਨ, ਵਿਦਿਆਰਥੀ ਖੜੇ ਆ। ਪਰ ਕਿਸਾਨੀ ਅੰਦੋਲਨ ਦਿੱਲੀੋਂ ਜਿੱਤਣ ਤੋਂ ਬਾਅਦ ਪੰਜਾਬ ਦੇ ਵਿੱਚ ਜੋ ਹਾਲਤ ਹੋਈ, ਸਾਡੇ ਤੋਂ ਜ਼ਿਆਦਾ ਤੁਸੀਂ ਸਾਰੇ ਜਾਣਦੇ ਹੋ। ਕਿਸਾਨ ਆਪਣੀ ਮੰਗਾਂ ਤੱਕ ਸੀਮਤ ਰਹਿ ਗਿਆ। ਆਂਦਾ ਹੀ ਕਿਸਾਨ ਆਪਣਾ ਅਨਾਜ ਵੇਚਣ ਦੇ ਲਈ ਅਦਾਨੀ ਦੇ ਵੱਲ ਨੂੰ ਸਿੱਧਾ ਹੋ ਗਿਆ। ਆਂਦਾ ਹੀ ਕਿਸਾਨ ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਵਿਰੁੱਧ ਮਤੇ ਬਣਾਉਣ ਦੇ ਵੱਲ ਨੂੰ ਲੱਗ ਪਿਆ। ਕੀ ਮਜਬੂਰੀ ਬਣ ਗਈ? ਇਹ ਸਾਫ਼ ਉਧਰ ਗੱਲ ਚੱਲਦੀ ਹੈ ਵੀ ਕਿਉਂਕਿ ਸਰਮਾਏਦਾਰ ਤੇ ਸਰਕਾਰ ਜਿੱਦਾਂ ਆਪਣਾ ਪੈਂਤੜਾ ਲੈਂਦੀ ਹੈ, ਉਧਰ ਨੂੰ ਮੁੜਿਆ ਕਿਸਾਨੀ ਦੀ ਉਹ ਮੂਵਮੈਂਟ। ਜਿਹੜੀ ਲੜਾਈ ਬਣਨੀ ਚਾਹੀਦੀ ਸੀ ਉਹ ਬਣੀ ਨਹੀਂ। mulajm ਲੜਦਾ ਪੰਜਾਬ ਦੇ ਵਿੱਚ ਬੜੀ ਵੱਡੀ ਗਿਣਤੀ 'ਚ ਲੜਦਾ, ਪਰ ਚੋਣਾਂ ਵੇਲੇ ਆ ਕੇ mulajm ਫਿਰ ਉਸੇ ਤਕੜੀ ਦੇ ਵਿੱਚ ਤੁਲਦਾ ਹੈ, ਉਸੇ ਸਿਆਸੀ ਧਿਰ ਦੇ ਹੱਕ ਦੇ ਵਿੱਚ ਜਾਂਦਾ ਜਿਹੜੀਆਂ ਪਹਿਲਕੀਆਂ ਉਹੀ ਕੈਪੀਟਲਿਸਟ, ਉਸੇ ਸਰਮਾਏਦਾਰ ਧਿਰਾਂ ਦੀਆਂ ਪਾਲਿਸੀਆਂ ਲਾਗੂ ਕਰਦੇ ਸੀ। ਦੋ ਹਜ਼ਾਰ ਬਾਈ 'ਚ ਜਦੋਂ ਇਲੈਕਸ਼ਨ ਹੋਏ ਤੇ mulajm ਉਸ ਪਾਸੇ ਨੂੰ ਹੀ ਮੁੜਿਆ ਤੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਜਿਤਾ ਕੇ ਪੰਜਾਬ 'ਚ ਦੇਤੀਆਂ। ਤੇ ਅੱਜ ਇੱਥੇ ਖੜੇ ਆ ਤਿੰਨ ਸਾਲਾਂ ਬਾਅਦ, ਜਿਹੜੀ ਪੁਰਾਣੀ ਪੈਨਸ਼ਨ ਦੀ ਗੱਲ ਕਰਦੇ ਸੀਗੇ, ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਕਰਦੇ ਸੀਗੇ, ਅੱਜ ਸਾਡੇ ਸਾਹਮਣੇ ਹੈ। ਇਦਾਂ ਹੀ ਤਿੰਨ ਤਿੰਨ ਚਾਰ ਸਰਕਾਰਾਂ ਬਦਲੀਆਂ। ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਭਾਜਪਾ ਦੁਬਾਰਾ ਤੋਂ ਲਿਆਂਦੀ, ਦੁਬਾਰਾ ਕਾਂਗਰਸ ਲਿਆਂਦੀ ਪੰਜਾਬ 'ਚ, ਅੱਜ ਆਮ ਆਦਮੀ ਪਾਰਟੀ ਹੈ। ਕੀ ਤਬਦੀਲੀ ਆਈ ਹੈ? ਕੀ ਬੜਾਂਗਾ ਜਿਹੜਾ ਲੋਕਾਂ ਦਾ ਹੋ ਰਿਹਾ ਉਹ ਬੰਦ ਹੋਇਆ ਹੈ? ਕਿਹੜਾ ਜਿਹੜਾ ਵਾਤਾਵਰਨ ਦਾ ਉਜਾੜਾ ਲਗਾਤਾਰ ਹੋ ਰਿਹਾ, ਕੀ ਉਹ ਰੁਕਿਆ ਹੈ? ਹੋਰ ਤੇਜ਼ੀ ਦੇ ਨਾਲ ਵਧਿਆ ਹੈ। ਅਸੀਂ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਆਪਣੇ ਛੋਟੇ ਜਿਹੇ ਖਿੱਤੇ ਦੇ ਵਿੱਚ ਲੜਨਾ ਸ਼ੁਰੂ ਕੀਤਾ। ਪਹਿਲਾਂ ਲੜੇ ਵੀ ਇੱਥੇ ਜ਼ਮੀਨਾਂ ਨਾ ਐਕਵਾਇਰ ਹੋਣ, ਕੋਲ ਥਰਮਲ ਪਲਾਂਟ ਲੱਗ ਰਿਹਾ ਹੈ। ਬਾਅਦ ਚ ਲੜ ਰਹੇ ਹਾਂ ਮਾਈਨਿੰਗ ਬੰਦ ਹੋਵੇ, ਸਾਡੇ ਖੇਤ ਪੱਟੇ ਜਾ ਰਹੇ ਹੈ, ਸਾਡੇ ਦਰਿਆ ਪੱਟੇ ਜਾ ਰਹੇ ਹੈ, ਸਾਡੀਆਂ ਪਹਾੜੀਆਂ ਪੱਟੀਆਂ ਜਾ ਰਹੀਆਂ, ਕਿਉਂਕਿ ਲੋਕਾਂ ਨੇ ਸਾਹ, ਅਨਾਜ, ਪਾਣੀ ਇਸ ਧਰਤੀ ਤੋਂ ਲੈਣਾ ਹੈ। ਪਰ ਉਹ ਹਜੇ ਤੱਕ ਕੋਈ ਕੋਈ ਤਬਦੀਲੀ ਨਹੀਂ, ਸਗੋਂ ਵਧਿਆ ਹੈ। ਉਹਦੇ ਤੋਂ ਬਾਅਦ ਇਹ ਮਾਨ ਸਰਕਾਰ ਨੇ ਹੁਣ ਇੱਕ ਐਲਾਨ ਨਵਾਂ ਕੀਤਾ ਹੈ ਵੀ ਜ਼ਮੀਨ ਐਕਵਾਇਰ ਕਰਨੀ ਹੈ ਹੋਰ ਜ਼ਿਆਦਾ। ਸਾਹਮਣੇ ਆ ਸਾਡੇ ਵੀ ਪਾਲਿਸੀਆਂ ਲਗਾਤਾਰ ਉੱਦਾਂ ਦੀਆਂ ਹੀ ਜਾ ਰਹੀਆਂ ਤੇ ਘਰਾਂ ਦੇ ਹਾਲਤ ਇਹ ਹੈ, ਅਸੀਂ ਜਿਨ੍ਹਾਂ ਧਿਰਾਂ ਦੇ ਵਿੱਚ ਕੰਮ ਕਰਦੇ ਹਾਂ, ਸਾਡੇ ਧਿਰਾਂ ਦੇ ਵਿੱਚ ਕੰਮ ਕਰਦੇ ਪਰਿਵਾਰਾਂ ਦੀਆਂ ਮਾਵਾਂ ਅੱਜ ਤੱਕ ਇੱਥੇ ਕਹਿ ਇਹ ਫੋਨ ਕਰਦੀਆਂ, ਉਹ ਕਹਿਣ ਤੇ ਇੱਥੇ ਮਜਬੂਰ ਹੋ ਗਈਆਂ ਵੀ ਸਾਡੇ ਬੱਚੇ ਵੀ ਹੁਣ ਨਸ਼ੇ ਦੇ ਵੱਲ ਨੂੰ ਤੁਰ ਪਏ ਆ। ਤੁਸੀਂ ਆਪ ਝਾਤ ਮਾਰ ਲਿਓ, ਸਾਡੇ ਤੁਹਾਡੇ ਵਿੱਚੋਂ ਕਈ ਪਰਿਵਾਰਾਂ ਦੇ ਜਿਹੜੇ ਬੱਚੇ ਹੋਣੇ ਆ ਉਹ ਅਜਿਹੀ ਦਲਦਲ ਦੇ ਵਿੱਚ ਫਸੇ ਹੋਏ ਹੋਣੇ।
ਬੱਚੀਆਂ ਜਿਹੜੀਆਂ ਪੜ੍ਹ ਲਿਖ ਕੇ ਜਵਾਨ ਹੋ ਕੇ ਅੱਜ ਬਾਹਰ ਕੰਮ ਕਰ ਰਹੀਆਂ ਆ, ਉਹਨਾਂ ਦੇ ਉੱਪਰ ਲਗਾਤਾਰ ਹਮਲੇ ਹੋਰ ਤਿੱਖੇ ਹੋ ਰਹੇ ਆ, ਪਰਿਵਾਰਾਂ ਦੇ ਵੀ, ਰੂੜੀਵਾਦੀ ਸੋਚਾਂ ਦੇ ਵੀ ਤੇ ਸਰਮਾਏਦਾਰਾਂ ਦਾ ਵੀ ਹੈ। ਕਿਉਂਕਿ ਜਿੰਨੇ ਟੋਲ ਪਲਾਜ਼ੇ ਤੋਂ ਤੁਸੀਂ ਟੱਪ ਕੇ ਆਉਂਦੇ ਹੋ, ਜਿੰਨੇ ਮੋਲਾਂ ਦੇ ਵਿੱਚ ਤੁਸੀਂ ਕੰਮ ਕਰਨ ਜਾਂਦੇ ਹੋ, ਉੱਥੇ ਬੱਚੀਆਂ ਕੰਮ ਤੇ ਰੱਖੀਆਂ ਹੁੰਦੀਆਂ। ਜਿੰਨਾ ਪ੍ਰਾਈਵੇਟ ਸਕੂਲ ਲਗਾਤਾਰ ਕਾਲਜ ਤਿਆਰ ਕੀਤੇ ਜਾ ਰਹੇ ਆ, ਉਹਨਾਂ ਦੇ ਵਿੱਚ ਲੜਕੀਆਂ ਕੰਮ ਦੇ ਉੱਪਰ ਹੈ, ਕਿਉਂਕਿ ਲੜਕੀਆਂ ਬੋਲਦੀਆਂ ਘੱਟ ਹੈ, ਲੜਦੀਆਂ ਘੱਟ ਹੈ। ਅੱਜ ਵੀ ਸਾਡੀ ਗਿਣਤੀ ਔਰਤਾਂ ਦੀ ਕਿੰਨੀ ਕੁ ਹੈ? ਇਹ ਕਸੂਰ ਉਹਨਾਂ ਦਾ ਨਹੀਂ ਹੈ, ਵਰਗ ਦਾ। ਅਸੀਂ ਮਨਰੇਗਾ ਦੇ ਵਿੱਚ ਜਾਂਦੇ ਹਾਂ, ਵੱਡੀ ਗਿਣਤੀ 'ਚ ਲੋਕ ਨਿਕਲ ਕੇ ਔਰਤਾਂ ਆਉਂਦੀਆਂ ਮਨਰੇਗਾ 'ਚ, ਕਿਉਂਕਿ ਉਹਨਾਂ ਨੂੰ ਪਤਾ ਸਾਡੀ ਇੱਥੇ ਲੜਾਈ ਹੈ, ਸਾਡੀ ਆਪਣੀ ਦਿਹਾੜੀ ਬਚਾਉਣ ਦੇ ਲਈ, ਲਗਾਤਾਰ ਕੰਮ ਲੈਣ ਦੇ ਲਈ ਉਹ ਲੜਦੇ ਹੈ। ਕਮੀ ਇੱਥੇ ਸਾਡੀ ਸਮਝਦਾਰੀ ਦੀ ਹੈ, ਜਿਸ ਗੱਲ ਨੂੰ ਅਸੀਂ ਲਗਾਤਾਰ ਦੇਖਦੇ ਹਾਂ, ਹਰ ਖਿੱਤਿਆਂ 'ਚ ਜਾਂਦੇ, ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ, ਵੀ ਹਜੇ ਤੱਕ ਵੀ, ਅੱਜ ਵੀ ਸਾਡੀ ਪੌਣੇ ਤਿੰਨ ਕਰੋੜ ਆਬਾਦੀ ਪੰਜਾਬ ਦੀ ਹੋ ਗਈ ਹੈ, ਹਜੇ ਵੀ ਪੰਜਾਬ ਦੇ ਜ਼ਿਆਦਾਤਰ ਘਰਾਂ ਦੇ ਵਿੱਚ ਟੋਇਲਟ ਹੈ ਨਹੀਂ ਹੈ।
ਉਹਦੇ ਮੈਂ ਸਹੁਰਾ ਮੈਂ ਬਰਾਮਦ
ਹਜੇ ਵੀ ਪੰਜਾਬ ਦੇ ਕਈ ਘਰਾਂ ਦੇ ਵਿੱਚ, ਪਰਿਵਾਰਾਂ ਦੇ ਕਈ ਜਿਨ੍ਹਾਂ ਦੇ ਸਿਰ ਦੇ ਉੱਪਰ ਛੱਤ ਹੈ ਨਹੀਂ ਹੈ।
ਮੈਸੇਜ ਤੇ ਗਲਤ ਆਇਆ।
ਲਗਾਤਾਰ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਬੜੀਆਂ ਸ਼ੇਅਰ ਕਰਦੇ ਹਾਂ, ਐਨ ਜੀ ਓ ਕੰਮ ਕਰ ਰਹੇ ਹਾਂ ਜੀ, ਅਸੀਂ ਘਰ ਪਵਾ ਕੇ ਦੇ ਰਹੇ ਹਾਂ, ਅਸੀਂ ਕਿਸੇ ਦੀ ਲੋੜ ਦੇ ਰਹੇ ਹਾਂ, ਕਰੋਨਾ ਦੇ ਵਿੱਚ ਅਨਾਜ ਦੇ ਰਹੇ ਹਾਂ। ਸੱਤਰ ਪਝੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਕੀ ਹਜੇ ਵੀ ਲੋੜ ਹੈ ਲੋਕਾਂ ਨੂੰ ਇਹ ਚੀਜ਼ਾਂ ਦੀ?
ਤੂੰ ਕਹਿੰਦੇ।
ਜੇ ਅੱਜ ਵੀ ਇਹ ਲੋੜ ਮਹਿਸੂਸ ਹੁੰਦੀ ਹੈ ਤੇ ਫਿਰ ਦੇਖਣਾ ਚਾਹੀਦਾ ਵੀ ਜਿਹੜਾ ਇਹ ਨਿਜ਼ਾਮ ਹੈ, ਜਿਹੜਾ ਇਹ ਪ੍ਰਬੰਧ ਹੈ, ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਵਰਗਾ, ਚਾਹੇ ਅੱਜ ਦੀ ਭਾਜਪਾ ਕਾਂਗਰਸ ਤੇ ਹੋਰ ਵਰਗਾ, ਇਹ ਨਿਜ਼ਾਮ ਬਦਲਣ ਦੀ ਲੋੜ ਹੈ। ਬਦਲਣ ਦੇ ਲਈ ਸਾਨੂੰ ਸਾਰਿਆਂ ਨੂੰ ਹੀ ਕੰਮ ਕਰਨੇ ਪੈਣਾ ਹੈ। ਅਸੀਂ ਸੋਚਦੇ ਹਾਂ ਵੀ ਦੋ ਚਾਰ ਦਿਨ ਹਫ਼ਤੇ ਦੇ ਵਿੱਚ ਨਿਕਲ ਲਿਆ ਬਾਹਰ ਤੇ ਕੰਮ ਕਰ ਲਿਆ, ਇਹਦੇ ਨਾਲ ਤਬਦੀਲੀ ਹੋ ਜਾਣੀ। ਇਹਦੇ ਨਾਲ ਨਹੀਂ ਤਬਦੀਲੀ ਹੋਣੀ। ਜਿੰਨਾ ਭਾਰ ਹੈ ਉਹਨੂੰ ਤੋਲਣ ਦੇ ਲਈ ਉਨਾ ਵੱਟਾ ਵੀ ਚਾਹੀਦਾ ਹੀ ਚਾਹੀਦਾ ਹੈ। ਜੇ ਗਲਤ ਹੈ ਤਾਂ ਤੁਸੀਂ ਸਾਰੇ ਦੱਸ ਦਿਓ, ਮੇਰੇ ਨਾਲ ਸਾਰੇ ਵੱਡੇ ਬੈਠੇ ਹੋਏ ਹੋ। ਜਿੱਡੀ ਵੱਡੀ ਲੜਾਈ ਹੈ, ਗਿਆਰਾਂ ਸਾਲਾਂ 'ਚ ਜਿੱਦਾਂ ਮੋਦੀ ਨੇ ਕੁੱਟ ਕਟਾਪਾ ਕੀਤਾ ਧਰਮ ਦੇ ਨਾਂ ਦੇ ਉੱਪਰ ਪੂਰੇ ਭਾਰਤ 'ਚ, ਜਿੱਦਾਂ ਮੋਦੀ ਨੇ ਲਗਾਤਾਰ ਕਾਨੂੰਨ ਬਣਾਏ ਕਾਰਪੋਰੇਟਾਂ ਦੇ ਹੱਕ ਦੇ ਵਿੱਚ, ਜਿੱਦਾਂ ਤਿੰਨ ਸਾਲਾਂ ਦੇ ਵਿੱਚ bhagwant mann ਨੇ ਜਿੱਦਾਂ ਬਡਾਂਗਾ ਕੀਤਾ ਪੰਜਾਬ ਦੇ ਵਿੱਚ, ਪੰਜਾਬ ਦੇ ਨੌਜਵਾਨਾਂ ਦਾ, ਪੰਜਾਬ ਦੀ ਧੀਆਂ ਦਾ, ਪੰਜਾਬ ਦੇ ਹਰ ਵਰਗ ਦਾ, ਤੇ ਇਹਦਾ ਮਤਲਬ ਲੜਾਈ ਵੀ ਫਿਰ ਉਦਾਂ ਦੀ ਲੜਨੀ ਪੈਣੀ ਹੈ। ਤੁਹਾਡੇ ਤੋਂ ਇਲਾਵਾ ਤੁਸੀਂ ਦੱਸ ਦਿਓ ਵੀ ਕੋਈ ਲੜਨ ਵਾਲਾ ਤੁਹਾਨੂੰ ਜਾਪਦਾ ਹੈ? ਮੇਰੇ ਪਰਿਵਾਰ ਦੇ ਆਪਣੇ ਜੀ ਕਈ ਵਾਰ ਕਹਿੰਦੇ ਨੇ ਕੀ ਲੋੜ ਪਈ, ਅੱਜ ਤੋਂ ਮੈਂ ਕਈ ਸਾਲ ਪਹਿਲਾਂ ਦੀ ਗੱਲ, ਕੀ ਲੋੜ ਪਈ ਹੈ, ਬਚਾਓ ਸਾਰਾ ਕੁਝ, ਘਰ ਦੇਖੋ। ਤੇ ਅਸੀਂ ਇਹ ਕਹਿੰਦੇ ਰਹੇ ਵੀ ਅੱਖ ਮੀਚ ਕੇ ਦੋ ਮਿੰਟ ਸੋਚੀਏ ਤਾਂ ਸਹੀ ਵੀ ਸਾਡੇ ਤੋਂ ਇਲਾਵਾ ਸਾਡੇ ਉਹਨਾਂ ਪਿੰਡਾਂ ਨੂੰ ਬਚਾਉਣ ਦੇ ਲਈ ਕੋਈ ਲੜ ਰਿਹਾ ਹੈ? ਜੇ ਇੱਕ ਬੰਦਾ ਵੀ ਲੜ ਰਿਹਾ ਤਾਂ ਅਸੀਂ ਘਰ 'ਚ ਬੈਠ ਲਵਾਂਗੇ। ਇਹੀ ਹਾਲਤ ਮੈਂ ਤੁਹਾਨੂੰ ਵੀ ਇਹ ਕਹਿਣਾ ਵੀ ਜੇ ਤੁਹਾਨੂੰ ਜਾਪਦਾ ਵੀ ਤੁਹਾਡੇ ਇੱਥੋਂ ਰੇਲ ਬਚਾਉਣ ਦੇ ਲਈ ਕੋਈ ਲੜ ਰਿਹਾ ਹੈ, ਸਾਡੇ ਇਹਨਾਂ ਅਲੱਗ-ਅਲੱਗ ਸਰਕਾਰੀ ਮਹਿਕਮਿਆਂ ਨੂੰ ਬਚਾਉਣ ਦੇ ਲਈ ਲੜ ਰਿਹਾ ਹੈ, ਸਾਡੀ ਖੇਤੀ ਬਚਾਉਣ ਦੇ ਲਈ ਲੜ ਰਿਹਾ ਹੈ, ਮਜ਼ਦੂਰਾਂ ਦੇ ਹੱਕ ਬਚਾਉਣ ਦੇ ਲਈ ਲੜ ਰਿਹਾ ਹੈ, ਔਰਤਾਂ ਦੀ ਸੁਰੱਖਿਆ ਦੇ ਲਈ ਲੜ ਰਿਹਾ, ਨੌਜਵਾਨਾਂ ਦੇ ਰੋਜ਼ਗਾਰ ਤੇ ਵਿਦਿਆਰਥੀਆਂ ਦੀ ਐਜੂਕੇਸ਼ਨ ਦੇ ਲਈ ਜੇ ਲੜ ਰਿਹਾ ਹੈ, ਫਿਰ ਤਾਂ ਬੇਸ਼ੱਕ ਤੁਸੀਂ ਅੱਜ ਦੀ ਇਸ ਕਨਵੈਨਸ਼ਨ ਤੋਂ ਬਾਅਦ ਚੁੱਪ ਕਰਕੇ ਬੈਠ ਜਿਓ।
ਜੇ ਨਹੀਂ ਜਾਪਦਾ ਹੈ, ਜਾਪਦਾ ਵੀ ਅਸੀਂ ਆ ਆਪਣੇ ਆਪਣੇ ਖਿੱਤਿਆਂ 'ਚ ਕੁਝ ਗਿਣਤੀ ਦੇ ਵਿੱਚ ਲੋਕ, ਤੇ ਵੱਧ ਤਾਕਤ ਦੇ ਨਾਲ ਜਿਹੜੀ ਨੌ ਜੁਲਾਈ ਨੌ ਜੁਲਾਈ ਦੀ ਪਹਿਲੀ ਹੜਤਾਲ ਦਾ ਸੱਦਾ ਹੈ, ਇਹ jpmo ਦੀ ਕਨਵੈਨਸ਼ਨ ਦੇ ਵਿੱਚ ਜਿਹੜੀ ਦੇਖ ਕੇ ਤੇ ਪੂਰਾ ਹੌਸਲੇ ਦੇ ਨਾਲ ਪਿੰਡਾਂ ਦੇ ਵਿੱਚ ਤਿਆਰੀਆਂ ਦੇ ਵਿੱਚ ਜੁਟ ਜਿਓ। ਇਹ ਨਾ ਦੇਖਿਓ ਝੋਨਾ ਲੱਗ ਰਿਹਾ ਹੈ, ਇਹ ਨਾ ਦੇਖਿਓ ਵੀ ਕੰਮ ਗਰਮੀ ਬੜੀ ਹੈ, ਕੰਮਾਂ ਦਾ ਟਾਈਮ ਹੈ, ਪਰ ਜੇ ਅੱਜ ਨਾ ਨਾ ਲੜੇ, ਇਹ ਜਿਹੜਾ ਮਾੜਾ ਮੋਟਾ ਕੰਮ ਵੀ ਹੈ ਨਾ, ਇਹ ਵੀ ਨਹੀਂ ਰਹਿਣਾ। ਜੇ ਅੱਜ ਨਾ ਨਾ ਲੜੇ ਤੇ ਜਿਹੜੀ ਮਾੜੀ ਮੋਟੀ ਆਜ਼ਾਦੀ ਹੈ ਨਾ ਸੁਣਨ ਦੀ, ਬੋਲਣ ਦੀ ਤੇ ਘਰਾਂ ਤੋਂ ਬਾਹਰ ਨਿਕਲਣ ਦੀ, ਇਹ ਵੀ ਨਹੀਂ ਰਹਿਣੀ। ਇਸ ਕਰਕੇ ਤਕੜੇ ਹੋ ਕੇ ਪਹਿਲਾਂ ਤਾਂ ਨੌ ਜੁਲਾਈ ਦੀ ਹੜਤਾਲ ਨੂੰ ਕਾਮਯਾਬ ਕਰਨ ਦੇ ਲਈ, ਵੱਡੇ ਇਕੱਠ ਕਰਨ ਦੇ ਲਈ ਜ਼ੋਰ ਲਾਈਏ। ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਸੱਦਾ ਦਿੰਦੇ ਹਾਂ ਵੀ ਨੌ ਜੁਲਾਈ ਦੀ ਹੜਤਾਲ ਹਰ ਹਾਲਤ ਦੇ ਵਿੱਚ ਕਾਮਯਾਬ ਕਰਨ ਦੇ ਲਈ ਹਰ ਖਿੱਤੇ ਦੇ ਵਿੱਚ, ਹਰ ਜਗ੍ਹਾ ਦੇ ਉੱਪਰ ਜਿਹੜਾ ਪੂਰਾ ਯੋਗਦਾਨ ਪਾਇਓ। ਉਹਦੇ ਤੋਂ ਅੱਗੇ ਜਿਹੜੀ jpmo ਅੱਗੇ ਸੱਦਿਆ ਜਾਏਗੀ, ਉਸ ਸੱਦੇ ਨੂੰ ਹੋਰ ਤਕੜੇ ਹੋ ਕੇ ਲਾਗੂ ਕਰਨ ਦੇ ਲਈ, ਅਗਲੇ ਐਕਸ਼ਨਾਂ ਨੂੰ ਹੋਰ ਤਕੜੇ ਹੋ ਕੇ ਲਾਗੂ ਕਰਨ ਦੇ ਲਈ, ਅੱਜ ਦੇ ਮਾਹੌਲ ਨੂੰ ਬਦਲਣ ਦੇ ਲਈ, ਉਹਨਾਂ ਧਿਰਾਂ ਨੂੰ ਅੱਗੇ ਲਿਆਉਣ ਦੇ ਲਈ ਜਿਹੜਾ ਧਿਰਾਂ ਦੇ ਆ ਕੇ ਹੀ ਮਜ਼ਦੂਰ, ਕਿਸਾਨ, ਹਰ ਕਿਰਤੀ ਵਰਗ ਦਾ ਛੁਟਕਾਰਾ ਹੋ ਸਕਦਾ ਹੈ, ਹੋਰ ਤਕੜੇ ਹੋ ਕੇ ਲੜਨ ਦਾ ਜਿਹੜਾ ਹੈ ਹੌਸਲਾ ਕਰੀਏ ਤੇ ਅੱਗੇ ਸ਼ੁਰੂਆਤ ਕਰੀਏ, ਤਾਂ ਕਿ ਜਿਹੜੀ ਤਬਦੀਲੀ ਦੇ ਵੱਲ ਨੂੰ ਇਹ ਕਨਵੈਨਸ਼ਨ ਇੱਕ ਕਾਰਜਗਰ ਦਿਨ, ਇੱਕ ਇਤਿਹਾਸਕ ਦਿਨ ਤੈਅ ਹੋ ਸਕੇ। ਧੰਨਵਾਦ ਸਾਥੀਓ।